ਅੱਜ ਮਿਤੀ ਪੱਚੀ ਫਰਵਰੀ ਨੂੰ ਪਿੰਡ ਰਾਏਪੁਰ ਪੀਰ ਬਖਸ਼ ਵਾਲਾ ਵਿਖੇ ਪਹਿਲਾ ਖੇਡ ਟੂਰਨਾਮੈਂਟ ਨੌਜਵਾਨ ਬੱਚਿਆਂ ਅਮਨ, ਰਾਜਾ, ਗੁਰਪ੍ਰੀਤ ਸਿੰਘ, ਮਨਮੀਤ ਸਿੰਘ ਪਰੈਟੀ, ਇਹਨਾਂ ਸਾਰਿਆਂ ਨੇ ਮੈਂਬਰ ਗੁਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਰਲ ਕੇ ਪਿੰਡ ਵਿੱਚ ਇੱਕ ਮਾਣ ਮੱਤਾ ਟੂਰਨਾਮੈਂਟ ਕਰਵਾਇਆ, ਜਿਸ ਦਾ ਆਗਾਜ਼ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਨਾਲ ਕਰਵਾਇਆ ਗਿਆ।
ਸਭ ਥਾਈ ਹੋਏ ਸਹਾਇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪਹਿਲਾ ਸਾਲਾਨਾ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ ਜੀ। ਆਪ ਅੰਗ ਸੰਗ ਹੋ ਕੇ ਸਹਾਈ ਹੋਣਾ ਜੀ। ਖੇਡਾਂ ਦੀ ਸੰਪੂਰਨਤਾ ਸੁਚੱਜੇ ਢੰਗ ਨਾਲ ਬਖਸ਼ਣਾ ਜੀ। ਆਪ ਜੀ ਦੀ ਅਰਦਾਸ ਲਈ ਮਿੱਠਾ ਭੇਟ ਭੇਟ ਕੀਤਾ ਗਿਆ ਹੈ ਜੀ। ਕਿਰਪਾ ਕਰਨੀ ਜੀ, ਆਪ ਪ੍ਰਵਾਨ ਕਰਨਾ ਜੀ। ਖੇਡ ਮੇਲੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਜੀ। ਅੱਗੇ ਤੋਂ ਇਸੇ ਤਰ੍ਹਾਂ ਨੌਜਵਾਨਾਂ ਨੂੰ ਹੋਰ ਸੁਚੱਜੇ ਢੰਗ ਨਾਲ ਖੇਡ ਮੇਲਾ ਕਰਵਾਉਣ ਦਾ ਬਲ ਬਖਸ਼ਣਾ ਜੀ। ਆਪ ਆਪਣਾ ਆਪਣੀ ਮਿਹਰ ਨਾਲ ਸੰਪੂਰਨਤਾ ਬਖਸ਼ਣੀ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਜੀ। ਸਰਬੱਤ ਦੇ ਕਾਰਜ ਰਾਸ ਕਰਨੇ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਬੜਾ ਵਧੀਆ ਮੇਲਾ ਚੱਲਦਾ ਪਿਆ ਹੈ। ਲਓ, ਸ਼ੁਰੂਆਤ ਹੋ ਗਈ ਹੈ ਜੀ ਇੱਧਰੋਂ। ਆਹ ਬੱਚੇ ਕਹਿੰਦੇ ਮਿਲਖਾ ਸਿੰਘ ਵਾਂਗੂ ਭੱਜਦੇ ਆ। ਆਹ ਮਿਲਖਾ ਸਿੰਘ ਵਾਂਗੂ, ਬੱਲੇ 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 ਬੱਲੇ, ਤਾੜੀ ਮਾਰ ਦੋ ਸਿੰਘ ਸਰਦਾਰ ਦੇ ਲਈ। ਐ ਕਹਿੰਦੇ ਸਿਰਾ ਕਰਾਤਾ ਮੁੰਡੇ ਦੀ, ਬੱਲੇ ਬੱਲੇ ਕਰਾਤੀ ਹੈ। ਜਿੱਥੇ ਜਿੱਥੇ ਤੱਕ
ਖੇਡ ਮੇਲੇ ਦਾ ਆਗਾਜ਼
ਬੇਨਤੀ ਆਪਾਂ ਜੁੜੀਏ।
ਦੌੜਾਂ ਦੇ ਨਾਲ ਹੋਇਆ, ਜਿਸ ਵਿੱਚ ਛੋਟੇ ਬੱਚੇ, ਬੱਚੀਆਂ ਅਤੇ ਨੌਜਵਾਨਾਂ ਦੇ ਨਾਲ ਮਿਲ ਕੇ ਲਗਭਗ ਢਾਈ ਸੌ ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ।
ਹੋਰ ਵੀ ਬੜੇ ਲਓ, ਮਾਰੋ ਤਾੜੀਆਂ ਮੁੰਡਿਆਂ ਦੇ ਨਾਂ ਤੇ ਇੱਕ ਵਾਰੀ, ਬੱਲੇ ਬੱਲੇ ਕਰਾਈ ਜਾਂਦੇ ਆ। ਅੱਗੇ ਟਾਈਮ ਦੇ ਨੌਜਵਾਨ, ਅੱਗੇ ਖੇਲੀ ਦੇ ਨੌਜਵਾਨ ਬੱਲੇ ਬੱਲੇ ਕਰਾਈ ਜਾਂਦੇ ਆ। ਲਓ, ਵਾਹ ਜੀ ਵਾਹ, ਕਿਆ ਬਾਤ! ਵੱਡੀ ਸਾਰੀ ਤਾੜੀ ਮਾਰੋ ਇੱਕ ਵਾਰੀ ਮੁੰਡਿਆਂ।
ਨਾਲ ਦੀ ਭੱਜ ਭੱਜ ਚੱਲ ਸਿੰਘ ਸਰਦਾਰਾ, ਅਮਨ ਸਿੰਘ ਭੱਜ, ਅਮਨ ਸਿੰਘ ਭੱਜ, ਤਾੜੀ ਮਾਰਦੇ ਕੋਈ ਖੋਲ ਕੇ ਮੁੰਡਾ ਲਈ ਐ ਨਾ ਕਿ
ਆ ਮੁੰ ਇਹ ਪਹਿਲਾ ਸਰਦਾਰ ਦੂਜੇ ਦੇ, ਉਹ ਉਹ ਦਮਾਲੇ ਵਾਲਾ ਮੁੰਡਾ ਦੂਜੇ ਨੰਬਰ। ਆ ਜਾਓ ਨਾਲ ਖਾ ਲਓ।
ਰਾਜਾ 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 ਰਾਜਾ।
ਉਹ ਕਰਨ ਕਰਨ ਲੈ ਗਿਆ ਹੀ ਐ।
ਆ ਬੱਲੇ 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 ਬੱਲੇ, ਆ ਰਵੀ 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 ਰਵੀ।
ਨੌਜਵਾਨਾਂ ਵਿੱਚ ਉਤਸ਼ਾਹ ਬਹੁਤ ਜ਼ਿਆਦਾ ਸੀ। ਨੌਜਵਾਨ ਵੱਧ ਚੜ੍ਹ ਕੇ ਆਪਣਾ ਨਾਂ ਲਿਖਾ ਰਹੇ ਸਨ ਗੇਮਾਂ ਦੇ ਵਿੱਚ। ਲੜਕੇ ਅਤੇ ਲੜਕੀਆਂ ਦੀਆਂ ਦੌੜਾਂ ਬਹੁਤ ਅਨੁਸ਼ਾਸਿਤ ਤਰੀਕੇ ਨਾਲ ਹੋ ਰਹੀਆਂ ਸਨ। ਪ੍ਰਬੰਧਕ ਕਮੇਟੀ ਵੱਲੋਂ ਲੰਗਰ ਪ੍ਰਸ਼ਾਦੇ ਦਾ ਅਤੇ ਪਾਣੀ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ। ਮੈਚ ਬਿਲਕੁਲ ਨਿਰਪੱਖ ਹੋ ਰਹੇ ਸਨ ਅਤੇ ਮੈਚ ਰੈਫਰੀ ਬਹੁਤ ਹੀ ਤਿੱਖੀ ਨਿਗਾਹ ਦੇ ਨਾਲ ਸਾਰੇ ਖਿਡਾਰੀਆਂ ਦੇ ਉੱਤੇ ਨਿਗਾਹ ਰੱਖੀ ਰੱਖੇ ਸਨ। ਸਾਰੇ ਫੈਸਲੇ ਬਿਲਕੁਲ ਸਹੀ ਹੋਏ, ਕਿਸੇ ਨੇ ਕੋਈ ਓਬਜੈਕਸ਼ਨ ਨਹੀਂ ਕੀਤਾ। ਪਿੰਡ ਵਾਲੇ ਬੱਚਿਆਂ ਨੂੰ ਤਾੜੀਆਂ ਮਾਰ ਕੇ ਉਤਸ਼ਾਹਿਤ ਕਰ ਰਹੇ ਸਨ ਅਤੇ ਉਹਨਾਂ ਦਾ ਉਤਸ਼ਾਹ ਵਧਾ ਰਹੇ ਸਨ। ਇਸ ਮੌਕੇ ਪਿੰਡ ਤੋਂ ਵੀ ਲਗਭਗ ਹਜ਼ਾਰ ਦੇ ਕਰੀਬ ਦਰਸ਼ਕ ਜਿਹੜੇ ਬਾਕੀ ਪਿੰਡਾਂ ਤੋਂ ਵੀ ਆਏ ਹੋਏ ਸਨ, ਮੈਦਾਨ 'ਚ ਬੈਠ ਕੇ ਖੇਡਾਂ ਵੇਖ ਰਹੇ ਸਨ। ਦੌੜਾਂ ਦੀ ਸਮਾਪਤੀ ਮੁੰਡੇ ਅਤੇ ਕੁੜੀਆਂ ਦੇ ਫਾਈਨਲ ਮੈਚ ਕਰਵਾ ਕੇ ਕੀਤੀ ਗਈ। ਇਸ ਤੋਂ ਬਾਅਦ ਮੁੰਡੇ ਅਤੇ ਕੁੜੀਆਂ ਦੇ ਸ਼ਾਟ ਪੁੱਟ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਕਰੀਬ ਤੀਹ ਮੁੰਡੇ ਅਤੇ ਬਾਰਾਂ ਕੁੜੀਆਂ ਨੇ ਹਿੱਸਾ ਲਿਆ।
ਐਂਕਰ ਭਾਜੀ ਗਰਾਊਂਡ 'ਚ ਪਹੁੰਚਣ ਜੀ।
ਨੰਬਰ ਨੰਬਰ ਲੈਣੇ ਫਿਰ ਪ੍ਰੋਗਰਾਮ ਬਣਾ।
ਇੱਕ ਮੁਕਾਬਲਾ ਬੋਰੀ ਰੇਸ ਵਿੱਚ ਵੀ ਕਰਵਾਇਆ ਗਿਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ
ਬੋਰੀ ਰੇਸ ਵਿੱਚ ਛੋਟੇ ਬੱਚਿਆਂ ਨੇ ਬਹੁ ਗਿਣਤੀ ਵਿੱਚ ਭਾਗ ਲਿਆ। ਲਗਭਗ ਪੰਜਾਹ ਸੱਠ ਬੱਚੇ ਬੋਰੀ ਰੇਸ ਦਾ ਹਿੱਸਾ ਬਣੇ।
ਲੈ ਵੀ ਲੈ ਲਿਆ ਬੋਰੀਆਂ ਬੋਰੀਆਂ।
ਬਾਅਦ ਚ ਬੱਚੇ
ਚੱਲਣ ਦੇ, ਚੱਲਣ ਦੇ, ਕੋਈ ਗੱਲ। ਚਲੋ ਸ਼ਾਬਾਸ਼ ਬੜਾ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਚਾਵਾ ਚੱਕ ਦਾ ਫੱਟੇ। ਜਾਂਦਾ ਜਾਂਦਾ, ਲੈ ਗਿਆ ਮੁੰਡਾ, ਲੈ ਗਿਆ ਹੀ, ਲੈ ਗਿਆ ਹੀ। ਉਹ ਦੋ ਤਾਂ ਬੋਰੀ ਲੈ ਗਏ। ਲਿਆ ਬੋਰੀ ਫੜਾਓ ਵੀ ਜਿਹੜੇ ਜਿਹੜੇ ਪਿੱਛੇ ਰਹਿ ਗਏ।
ਅੱਜ ਇੱਕ ਹੋਰ ਮੁਕਾਬਲਾ ਕਰਵਾਇਆ ਗਿਆ ਜੋ ਸੀ ਲੈਮਨ ਸਪੂਨ ਰੇਸ, ਜਿਸ ਵਿੱਚ ਪਿੰਡ ਦੀਆਂ ਨੌਜਵਾਨ ਕੁੜੀਆਂ, ਪਿੰਡ ਦੀਆਂ ਨੂੰਹਾਂ ਨੇ ਵੀ ਹਿੱਸਾ ਲਿਆ ਅਤੇ ਛੋਟੀਆਂ ਬੱਚੀਆਂ ਉਹਨਾਂ ਨੇ ਵੀ ਲੈਮਨ ਸਪੂਨ ਰੇਸ ਦਾ ਬਹੁਤ ਹੀ ਆਨੰਦ ਲਿਆ। ਇਹਨਾਂ ਗੇਮਾਂ ਨੂੰ ਬਹੁਤ ਹੀ ਉਤਸ਼ਾਹ ਨਾਲ ਵੇਖਿਆ ਜਾ ਰਿਹਾ ਸੀ। ਇਸ ਤੋਂ ਅਗਲਾ ਮੁਕਾਬਲਾ ਮਿਊਜ਼ੀਕਲ ਚੇਅਰ ਦਾ ਕਰਵਾਇਆ ਗਿਆ।
ਜਗਦੀਪ ਸਿੰਘ, ਜਗਦੀਪ।
ਉਹ ਤਾਂ ਕੁਰਸੀ ਦਾ ਹੱਥ ਲਾ ਕੇ ਨਾ ਚੱਲੋ, ਤੁਸੀਂ ਤਾਂ ਕੁਰਸੀ ਦਾ ਹੱਥ ਲਾ ਕੇ ਚੱਲੀ ਜਾਂਦੇ ਹੋ। ਅੱਗੇ ਆ ਜਾ, ਅੱਗੇ।
ਕੋਈ ਨੀ, ਕੋਈ ਨੀ, ਸ਼ਾਬਾਸ਼ ਸ਼ਾਬਾਸ਼, ਤਾੜੀਆਂ ਭੈਣ ਲਈ। ਚਲੋ ਵੀ ਚਲੋ, ਉੱਠੋ ਫਿਰ।
ਪਤਾ ਲੱਗਦਾ ਕੁਰਸੀਆਂ ਕਿੱਥੇ ਪਈਆਂ ਨੇ। ਸਾਰੀਆਂ ਕੁਰਸੀਆਂ ਖਾਲੀ ਪਈਆਂ ਨੇ, ਕੋਲੇ ਪਾਸੇ ਵੀ। ਉਹ ਪੰਮੀ ਦੀ ਕੁੜੀ ਬਾਹਰ ਹੋ ਗਈ। ਦੂਰੇ ਭੱਜ ਲੈ।
ਦੂਰ ਹੋ ਕੇ ਚੱਲੋ, ਦੂਰ ਹੋ ਕੇ,
ਦੂਰ ਹੋ ਕੇ ਚੱਲੋਗੇ, ਜਿੱਤੋਗੇ। ਜਿਹੜਾ ਲਾਗੇ ਹੋਏਗਾ ਉਹ ਹਾਰੇਗਾ।
ਦੂਰ ਹੋ ਕੇ ਚੱਲੋ। ਨਹੀਂ, ਆ ਬੇਗੀ ਕੁੜੀ ਪਹਿਲਾਂ।
ਚਲੋ
ਤਿੰਨ ਰਹੀਆਂ, ਤਿੰਨ।
ਚਲੋ ਚਲੋ, ਉੱਠੋ ਕੁੜੀਓ, ਚਲੋ ਵੀ ਚਲੋ, ਰਾਉਂਡ।
ਇੱਕ ਹੋਰ ਹੋ ਕੇ, ਦੂਰ ਹੋ ਕੇ, ਦੂਰ ਹੋ ਕੇ ਚੱਲੋ ਪੁੱਤ, ਦੂਰ ਹੋ ਕੇ, ਦੂਰ ਹੋ ਕੇ ਚੱਲੋ,
ਆ ਜਾ, ਦੂਰ ਦੂਰ ਹੋ ਜਾ,
ਦੂਰ ਹੋ ਕੇ ਪੁੱਤ, ਦੂਰ ਹੋ ਕੇ ਘੁੰਮੋ, ਦੂਰ ਹੋ ਕੇ,
ਦੂਰ ਦੂਰ ਹੋ ਗਏ।
ਨਾਲ ਨਾਲ ਨਾ ਚੱਲੋ।
ਧਿਆਨ ਨਾਲ, ਧਿਆਨ ਨਾਲ ਮੇਰਾ ਬੇਟਾ, ਸਪੀਡ ਰੱਖੋ, ਸਪੀਡ ਥੋੜਾ ਬਾਹਰ ਬਾਹਰ ਨਾ ਸਪੀਡ ਰੱਖੋ।
ਥੋੜਾ ਬਾਹਰ ਨੂੰ ਹੋਵੋ, ਬਾਹਰ ਨੂੰ, ਬਾਹਰ ਨੂੰ ਹੋਵੋ ਖੁੱਲੇ।
ਧਿਆਨ ਨਾਲ, ਧਿਆਨ ਨਾਲ। ਆਪਾਂ ਆਪਾਂ ਉਹਨਾਂ ਕੀਤਾ ਸੀ।
ਅੱਜ ਹੋਰ ਖੇਡਾਂ ਦੀ ਤਰ੍ਹਾਂ ਪੰਜਾਬ 'ਚ ਲੁਪਤ ਹੁੰਦੀ ਜਾ ਰਹੀ ਰੱਸੀ ਟੱਪਣਾ ਖੇਡ, ਉਹਦਾ ਵੀ ਮੁਕਾਬਲਾ ਕਰਾਇਆ ਗਿਆ, ਜਿਸ ਵਿੱਚ ਪਿੰਡ ਦੀਆਂ ਛੋਟੀਆਂ ਵੱਡੀਆਂ ਸਾਰੀਆਂ ਕੁੜੀਆਂ ਨੇ ਹਿੱਸਾ ਲਿਆ ਅਤੇ ਲੋਕਾਂ ਨੇ ਤਾੜੀਆਂ ਮਾਰ ਕੇ ਉਹਨਾਂ ਦਾ ਹੌਸਲਾ ਵਧਾਇਆ। ਅੱਜ ਚਾਰੇ ਪਾਸੇ ਖੁਸ਼ੀਆਂ ਝਲਕ ਰਹੀਆਂ ਸਨ ਤੇ ਬੱਚੇ ਜਿਹੜੇ ਆ ਉਹਨਾਂ ਦਾ ਤਾਂ ਕੋਈ ਹੱਦ ਹੀ ਨਹੀਂ ਸੀ ਖੁਸ਼ੀਆਂ ਦੀ ਕਿ ਉਹ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਆ। ਪੰਜਾਬ ਦੀਆਂ ਖੇਡਾਂ ਹੋਣ ਤੇ ਪੰਜਾਬ ਦੀਆਂ ਖੇਡਾਂ ਵਿੱਚ ਜ਼ੋਰ ਅਜ਼ਮਾਈ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਅੱਜ ਇੱਕ ਬਹੁਤ ਹੀ ਮਹੱਤਵਪੂਰਨ ਖੇਡ ਰੱਸਾਕਸ਼ੀ, ਉਹ ਵੀ ਕਰਵਾਈ ਗਈ।
ਓਏ ਪਰਾਂ ਜਾ, ਪਰਾਂ ਜਾ, ਓਏ ਓਏ ਓ ਲੈ ਜਾ, ਲੈ ਜਾ, ਓ ਖਿੱਚਦਾ। ਹਾਵ ਗਏ, ਹਾਵ ਗਏ, ਹਾਵ ਗਏ, ਹਾਵ ਗਏ।
ਇੱਕ ਮੁਕਾਬਲਾ ਮਕਸੂਦਪੁਰ ਤੇ ਰਾਏਪੁਰ ਪੀਰ ਬਖਸ਼ ਦੀ ਟੀਮ ਦੇ ਵਿਚਕਾਰ ਵੀ ਖੇਡਿਆ ਗਿਆ, ਜਿਸ ਵਿੱਚ ਰਾਏਪੁਰ ਪੀਰ ਬਖਸ਼ ਦੇ ਯੋਧਿਆਂ ਨੇ ਮਕਸੂਦਪੁਰ ਦੀ ਬਹੁਤ ਹੀ ਤਗੜੀ ਟੀਮ ਨੂੰ ਹਰਾ ਕੇ ਆਪਣਾ ਕੱਪ ਜਿੱਤਿਆ।
ਦੂਜੇ ਬੰਨੇ ਕਹਿੰਦੇ ਮਕਸੂਦਪੁਰ ਆਏ ਐ ਐ ਕਹਿੰਦੇ ਵਾਕਈ ਵਾਕਈ ਭਰਾਵਾਂ ਦਾ ਮੁਕਾਬਲਾ ਹੈ। ਕੋਈ ਵੀ ਇਦਾਂ ਦੀ ਗੱਲ ਨਹੀਂ, ਕੋਈ ਮੇਰਾ ਵੀਰ ਇਦਾਂ ਨਾ ਸੋਚੇ, ਕੋਈ ਗਲਤ ਫਹਿਮੀ ਨਾ ਰੱਖੇ ਮੇਰਾ ਵੀਰ। ਇਹ ਪਿਆਰ ਮੁਹੱਬਤ ਦਾ ਮੇਲਾ ਹੈ, ਕੋਈ ਵੀ ਜਿੱਤੇ ਹਾਰ ਜਿੱਤ ਕੋਈ ਹੋਵੇ। ਭਾਜੀ ਪਿੱਛੇ ਵੀਰ ਜੀ।
ਓ ਲੈ ਗਿਆ ਰਾਬਰੀਆ, ਲੈ ਗਿਆ। ਵੱਜ ਗਈ ਰਾਬਰੀਆ, ਲੈ ਗਏ ਵੀ, ਲੈ ਗਏ ਵੀ ਰਾਬਰੀਏ।
ਧੱਕ ਪੈਂਦੀ ਪਈ ਐ ਪਹਿਲੀ ਦੇ ਪਹਿਲੀ ਦੇ ਖੱਡਾ ਵੱਡਾ ਸਾਰਾ ਖੜਕਦਾ ਪਿਆ ਏ। ਲਓ ਰੋਹਿਤ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਉਧਰ ਗੋਲੂ ਕਹਿੰਦੇ ਕੰਨੀ ਦੇ ਹੈ। ਮੁੰਡਾ ਗੁਜਰਾਂ ਆ, ਮੁੰਡਾ ਗੁਜਰਾਂ ਆ, ਮੁੰਡਾ ਗੁਜਰਾਂ, ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਮੁੰਡਾ ਗੋਲੂ ਲੱਗ ਗਿਆ, ਆ ਗੋਲੂ ਲੱਗ ਗਿਆ, ਆ ਗੋਲੂ ਸਿਆ, ਗੋਲੂ ਨੇ ਫੜ ਲਿਆ ਮੁੰਡੇ ਨੂੰ, ਆ ਢਾਹ ਕੇ ਖਿੱਕ ਤੇ ਬਹਿ ਗਿਆ, ਬੱਲੇ ਬੱਲੇ ਕਰਾਤੀ ਹੈ। ਲਓ ਅਸ਼ਰਫ ਕਹਿੰਦੇ ਤਿਆਰ ਬਰ ਤਿਆਰ ਹੈ। ਆਹ ਮੁੰਡਾ ਵੀ ਕਹਿੰਦੇ ਗੁਜਰਾਂ ਹੈ, ਜਿਹੜੇ ਪੰਜਾਬ ਦੇ ਵਿੱਚ ਐਨਾ ਕਹਿੰਦੇ ਜ਼ਿਲ੍ਹਾ ਆਹ ਦੁਆਬੇ ਏਰੀਆ ਦੇ ਵਿੱਚ ਸੱਤਰ ਪਰਸੈਂਟ ਮੁੰਡੇ ਗੁਜਰਾਂ ਦੇ, ਆਹ ਸੱਤਰ ਪਰਸੈਂਟ ਮੁੰਡੇ ਗੁਜਰਾਂ ਦੇ ਖੇਡ ਰਹੇ ਆ। ਆ ਬੱਲੇ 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 ਬੱਲੇ, ਜੇ ਇੱਕੀ ਪਾਉਣ ਸ਼ਰੀਕ ਤੇ ਇਕੱਤੀ ਪਾਉਣੀ ਪੈਂਦੀ ਹੈ, ਜੇ ਖੰਘ ਬਨੋਟੀ ਕੋ ਖੰਗੇ ਰਟਾਉਣੀ ਪੈਂਦੀ ਹੈ। ਆਹ ਜੇ ਖੰਘ ਬਨੋਟੀ ਕੋ ਖੰਗੇ ਖੰਘ ਰਟਾਉਣੀ ਪੈਂਦੀ ਹੈ। ਮੁੰਡੇ ਨੇ ਜੱਫਾ ਲਾ ਕੇ ਪੈਰ 'ਚ ਵਾਧਾ ਕਰਦਾ ਮੇਰੇ ਮਿੱਤਰੋ। ਜੱਫੇ ਜਾਰੇ ਲੱਗ ਰਹੇ ਅੱਜ, ਅੱਜ ਰਾਮਪੁਰ ਦੇ ਵਿੱਚ ਜੱਫੇ ਜਾਰੇ ਲੱਗ ਰਹੇ ਐ। ਬਿਲਕੁਲ ਜੀ ਬਿਲਕੁਲ। ਉਧਰ ਚਾਰ ਜਾਫੀ ਆ, ਉਹ ਰਾਮਪੁਰ ਬੀ ਦੀ ਟੀਮ ਦੇ ਚਾਰ ਜਾਫੀ ਆ। ਇੱਕ ਬੰਨੇ ਰਾਮਪੁਰ ਬੀ ਖੇਡਦੀ ਪਈ ਆ, ਇੱਕ ਬੰਨੇ ਬੱਲੇ ਬੱਲੇ ਸ਼ਰੀਫ ਅਲੀ, ਸ਼ਰੀਫ ਅਲੀ, ਉਹ ਸ਼ਰੀਫ ਅਲੀ ਆ, ਬੱਲੇ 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 ਪੈਂਦੀ ਰੇਡ। ਸਾਹਮਣੇ ਸਾਹਮਣੇ ਇਸ਼ਾਰਾ ਕਿੱਧਰ ਹੋਵੇਗਾ ਵੀ ਸਮੇਂ ਦੀਆਂ ਬਾਤਾਂ ਹੈ। ਪੁਆਇੰਟ ਰੇਡਰ ਦਾ ਜੀ, ਪੁਆਇੰਟ ਰੇਡਰ ਦਾ ਹੋ ਗਿਆ। ਜਾਫੀ ਆ ਜੀ, ਠੀਕ ਹੈ ਜੀ, ਨੰਬਰ ਜਾਫੀ ਦਾ ਆ ਲਿਖ ਲਿਓ ਭਾਜੀ, ਨੰਬਰ ਜਾਫੀ ਦਾ ਜੀ। ਜਸਕਰਨ ਜਸ਼ਨ ਕਬੱਡੀ ਪਾ ਰਿਹਾ ਹੈ। ਲੈ ਵੀ ਜਸ਼ਨ, ਉਹ ਫੇਰ ਟੱਚ ਮਾਰਨਾ ਮੈਂ ਸੈਂਟਰ ਦੇ ਸਿੰਘ ਸਰਦਾਰ, ਉਹ ਬੱਲੇ ਬੱਲੇ ਬੱਲੇ, ਹਲਕਾ ਜਿਹਾ ਟੱਚ ਤੇ ਨੰਬਰ ਜਸ਼ਨ ਦਾ ਜੁੜ ਗਿਆ ਹੈ। ਕਿਆ ਬਾਤ ਹੈ, ਮੁੰਡਾ ਕਹਿੰਦੇ ਸਿੰਘ ਸਰਦਾਰ ਹੈ, ਮੁੰਡਾ ਸਿੱਖੀ ਨੂੰ ਪ੍ਰਮੋਟ ਕਰ ਰਿਹਾ ਹੈ। ਲਓ ਮੁੰਡਾ ਇੱਧਰ ਐ ਕਹਿੰਦੇ ਮੁੰਡਾ ਕਬੱਡੀ ਪਾਉਣ ਦੇ ਸਿੰਘ ਸਰਦਾਰ ਫੇਰ ਤਿਆਰ ਬਰ ਤਿਆਰ ਹੈ। ਚੱਲ ਵੀ ਸ਼ੇਰਾ ਪਾ ਕਬੱਡੀ। ਲਾ ਮੁੰਡਾ ਕਹਿੰਦੇ ਕਬੱਡੀ ਪਾਉਣ ਦੇ ਲਈ ਸਿੰਘ ਸਰਦਾਰ ਵਧਿਆ ਹੋਇਆ ਹੈ। ਏਅਰ ਇੰਡੀਆ ਜਹਾਜ਼ ਅੱਗੋਂ ਬਾਹਾਂ ਖਿਲਾ ਰਿਹਾ ਹੈ। ਆ ਮੁੰਡੇ ਬੱਲੇ ਬੱਲੇ ਬੱਲੇ, ਉਹ ਸਿੰਘ ਨੂੰ ਸਿੰਘ, ਉਹ ਸਿੰਘ ਨੂੰ ਸਿੰਘ, ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਹਿੰਦੇ ਚੜੇ, ਉਹ ਸਿੰਘ ਨੂੰ ਸਿੰਘ, ਆ ਬੱਲੇ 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 ਬੱਲੇ, ਆ ਬੱਲੀਏ ਬਣਾ ਕੇ ਝਾਂਜਰ ਤੇਰੀ, ਆ ਨਾਲ ਨਾਲ ਤੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਹੈ, ਜਾਂ ਬਣ ਜਾਣਾ ਸੁਰਮਾ ਹੈ, ਨਹੀਂ ਤਾਂ ਪੱਕੇ ਬਣਾਂਗੇ ਗਾਨੀ ਤੇਰੀ ਦੇ ਮੜ ਕੇ ਅੱਜ ਤੈਨੂੰ ਟੱਕਰਾਂਗੇ। ਆਓ ਸੱਜਰੇ ਸ਼ਰੀਕ ਤੇਰੇ ਬਣ ਕੇ ਕਬੱਡੀ ਪਾਉਣ ਲਈ ਐ ਕਹਿੰਦੇ ਚੋਬਰ ਵਧਿਆ ਹੋਇਆ ਹੈ।
ਓ ਬੱਚੀ
ਭਾਜੀ, ਪਹਿਲਾਂ ਟਾਈਮ ਦੇਖ ਲਾ ਕਰੋ, ਰੇਡਰ ਨੂੰ ਬੇਨਤੀ ਆ, ਟਾਈਮ ਨੋਟ ਕਰ ਲਿਆ ਕਰੋ ਪਹਿਲਾਂ, ਫੇਰ ਕਬੱਡੀ ਪਾਉਣ ਜਾਇਆ ਕਰੋ।
ਬਾਹਰ ਕੱਢੂ, ਉਹ ਕਿਹੜਾ ਦੁਸ਼ਮਣ ਹੈ ਤੁਹਾਡਾ? ਭੈਣ ਕਬੱਡੀ ਖੇਡਣ ਆਏ ਭੈਣ। ਤੂੰ ਭੈਣ ਜੋ ਹੱਲਾ ਸ਼ੇਰੀ ਉਧਰ ਦੇਈ ਜਾਣਾ ਸਾਲਾ।
ਵਾਹ ਜੀ ਵਾਹ।
ਦੋਵੇਂ ਟੀਮਾਂ ਆਪਣੀਆਂ ਹੀ ਆ।
ਕੋਈ ਗੱਲ ਨਹੀਂ। ਜੇ ਕੋਈ ਪਾਣੀ ਪੀ ਨਾ ਪਲੇਅਰ ਆਏ ਜੀ, ਪਾਣੀ ਲਓ।
ਮੁੰਡੇ ਸੋਹਣੇ।
ਕਬੱਡੀ ਪਾਉਣ ਦੇ ਇੱਥੇ ਕਹਿੰਦੇ ਮੁੰਡਾ ਵਧਿਆ ਹੋਇਆ ਹੈ। ਉਧਰ ਪੈਂਦੇ ਰੇਡ ਕਿ ਗੱਲ ਉੱਤੇ ਮਾੜਾ ਕਹਿਣਾ ਹੈ, ਦਸਤੂਰ ਹੋ ਗਿਆ ਲੋਕਾਂ ਦਾ, ਕਿਸੇ ਕਿਸੇ ਦਾ ਖੂਨ ਚੂਸਣਾ ਪਰ ਇਹ ਕੰਮ ਹੁੰਦਾ ਸੀ ਜੋਕਾਂ ਦਾ। ਤੂੰ ਬਚ ਕੇ ਰਹਿ, ਤੂੰ ਬਚ ਕੇ ਰਹਿ, ਲੋਕੀ ਬੜੇ ਚੰਗੇ ਨਾ। ਆਰੀ ਦੇ ਇੱਕ ਪਾਸੇ, ਦੁਨੀਆ ਦੇ ਦੋਨਾਂ ਪਾਸੇ ਦੰਦੇ ਐ। ਆਰੀ ਦੇ ਇੱਕ ਪਾਸੇ, ਦੁਨੀਆ ਦੇ ਦੋਨਾਂ ਪਾਸੇ ਦੰਦੇ ਐ। ਪੈਂਦੀ ਰੇਡ ਸਾਹਮਣੇ ਸਾਹਮਣੇ ਸ਼ਰੀਫ ਵਾਲੀ ਆ ਗੋਲੂ, ਆ ਗੋਲੂ, ਏ ਬੱਲੇ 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 ਬੱਲੇ, ਗੋਲੂ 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 ਗੋਲੂ, ਕਬੱਡੀ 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 ਕਬੱਡੀ। ਆ ਸਵਾਦ ਹੈ। ਆਹ ਕਹਿੰਦੇ ਗੁੱਜਰ ਨਾਲ ਗੁੱਜਰ ਦਾ ਮੁਕਾਬਲਾ।
ਟੂਰਨਾਮੈਂਟ ਦੇ ਅਖੀਰ ਦੇ ਵਿੱਚ ਖਿਡਾਰੀਆਂ ਨੂੰ ਟਰਾਫੀਆਂ, ਮੈਡਲਾਂ ਅਤੇ ਨਗਦ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ। ਸਨਮਾਨਿਤ ਕਰਨ ਵਾਲਿਆਂ ਦੇ ਵਿੱਚ ਪ੍ਰਮੁੱਖ ਸਨ ਸਰਦਾਰ ਸੁਖਵਿੰਦਰ ਸਿੰਘ ਲਾਡੀ, ਲਖਵਿੰਦਰ ਸਿੰਘ ਕਿੰਦਾ, ਇਕਬਾਲ ਸਿੰਘ ਮਿੰਟਾ, ਮਨਮੀਤ ਸਿੰਘ ਪ੍ਰੈਟੀ, ਸਰਦਾਰ ਗੁਰਪ੍ਰੀਤ ਸਿੰਘ ਹੈਪੀ, ਫਲਜਿੰਦਰ ਸਿੰਘ ਲਾਲੀਆ ਅਤੇ ਸਰਦਾਰ ਜਸਵਿੰਦਰ ਸਿੰਘ ਜੀ, ਮੈਂਬਰ ਪੰਚਾਇਤ ਰਾਏਪੁਰ ਪੀਰ ਬਖਸ਼ ਵਾਲਾ।